ਦੇ ਕੋ ਨਾ ਦੇ ਕੋਈ ਕਾਰਪੋਰੇਸ਼ਨ ਦਾ تعلق ਹੈ ਨਾ ਦੇ ਕਿਸੇ ਅਫਸਰ ਦਾ ਨਾ ਕਿਸੇ ਮਲਾਜਾ ਹੁੰਦਾ ਹੈ ਇਹ ਤਾਂ ਲੈਣ ਵਾਲੇ ਨੂੰ ਚਾਹੀਦਾ ਗਲਤੀ ਤਾਂ ਲੈਣ ਵਾਲੇ ਦੀ ਹੈ ਉਹਦੇ ਵਿੱਚ ਕੋਈ ਧੱਕੇ ਨਾਲ ਤੇ ਕਿਸੇ ਨੂੰ ਕੋਈ ਪੈਸਾ ਦੇ ਕੇ ਨਹੀਂ ਆਉਂਦਾ ਤੇ ਜੇ ਉਹ ਆਪਣਾ ਜਾ ਕੇ ਜੇ ਉਹਦੇ ਨਾਲ ਕੋਈ ਰਜ਼ਾਇਦ ਉਹਦਾ ਕੋਈ ATM ਰੱਖਦਾ ਤੇ ਪੁਲਿਸ ਜੀ ਕੰਪਲੀਟ ਕਰਨ ਅਸੀਂ ਇਹਦਾ ਸਾਥ ਦੇਾਂਗੇ ਅਸੀਂ ਪੁਲਿਸ ਨੂੰ ਬਿਲਕੁਲ ਆਈਡੀ ਉਹ ਲੈ ਕੇ ਲੈ ਕੇ ਦੇਾਂਗੇ ਉਹ ਜੇ ਮੁਲਾਜ਼ਮ ਆਪ ਹੀ ਜਾ ਕੇ ਸਾਡੇ 100 ਵਾਰੀ ਰੋਕਣ ਦੇ ਬਾਵਜੂਦ ਵੀ ਆਸਰੇ 'ਚ ਕੋਈ ਲੈਣ-ਦੇਣ ਕਰਦੇ ਉਹਦਾ ਜ਼ਿੰਮੇਵਾਰ ਤੇ ਕੋਈ ਕਾਰਪੋਰੇਸ਼ਨ ਨਹੀਂ ਹੈ ਮੈਂ ਤੋਂ ਤੁਹਾਡੇ ਰੈਸਾਇਨ ਮੁਲਾਜ਼ਮਾਂ ਨੂੰ ਇਹ ਬੇਨਤੀ ਕਰਦਾ ਭਾਈ ਆਪਣਾ ਸਿਸਟਮ ਆਪਣਾ ਘਰ ਚਲਾਓ ਚਨੋਲ ਨੂੰ ਵਧੀਆ ਦਖਾਵਾ ਵਾਲੇ ਜਿਹੜੀ ਤੁਸੀਂ ਗੱਲ ਕਹਿੰਦੇ ਏਟੀਐਮ ਦੀ ਉਹ ਮੁਲਾਜ਼ਮ ਨੂੰ ਦੱਸੋ ਕਿਸੇ ਨਾਲ ਕੋ ਡਜਾਇਜ ਹੈ ਤੇ ਕਾਰਪੋਰੇਸ਼ਨ ਕੀ ਕਿਤੇ ਵੀ ਕੰਪਲੇਂਟ ਲਿਸਟ ਤੇ ਕਿਉਂਕਿ ਆਜ ਦੇ ਨੇ ਫਿਰ ਕੌਣ ਬਚਾਏਗਾ ਤੁਮ ਸਾਡੇ ਕਾਰਪੋਰੇਸ਼ਨ ਦੇ ਵਿੱਚ ਕੰਪਲੀਟ ਕਰਨ ਜਿਹੜੇ ਅਜੇ ਤੱਕ ਸਾਡੇ ਕੋਲ ਤੇ ਕੰਪਲੇਂਟ ਨਹੀਂ ਆਈ ਕੋਈ ਵੀ ਕਿ ਸਾਡੇ ਨਾਲ ਕਿਸੇ ਨਾਲ ਨਿਆ ਹੋਇਆ ਜਿਹੜੀਆਂ ਕੰਪਲੇਂਟਾਂ ਸੀ ਉਹ ਇਹ ਸੀਗੀਆਂ ਕਿ ਸਾਡੇ ਨਾਲ ਜਿਹੜੇ ਕਲਰਕ ਹੈਗੇ ਨੇ ਫਜ਼ਲ ਫਰਾਬੀ ਕਰਦੇ ਨੇ ਉਹ ਉਸ ਹੀ ਸਾਰਾ ਠੀਕ ਕਰ ਦਿੱਤਾ ਹੈ ਹੁਣ ਕੋਈ ਘਰ ਦੇ ਵਿੱਚ ਆਪਣਾ ਦੇ ਆ ਕੇ ਪ੍ਰਾਈਵੇਟਲੀ ਆਪਸੇ ਕੋਈ ਲੈਣ ਦੇਣ ਕਰੇਗਾ ਕੋਰਪੋਰੇਸ਼ਨ ਉਹ ਦੇ ਕੀ ਕਰ ਸਕਦੀ ਹੈ ਜੇ ਆਪਣੇ ਪੈਰਾਂ ਤੇ ਆਪ ਕੋਈ ਤੁਹਾੜਾ ਮਾਰਨ ਹੀ ਜਾਂਦਾ ਹੈ ਕਰੋ ਤੋਰੀ ਪਿਆ ਮਾਰਨ ਤੇ ਕਿ ਕਾਨੂੰਨ ਬਚਾਏਗੀ ਦੇਖੋ ਅੱਜ ਸਾਰੇ ਤੁਸੀਂ ਮੁਲਾਜ਼ਮ ਸਾਥੀ ਸਰਪੰਚ ਪੰਚ ਆਏ ਹੋ ਮੇਰੇ ਕੋਲ ਸੋ ਜਿਹੜਾ ਨਿਊਸਪੋਰਟ ਕਾਰਪੋਰੇਸ਼ਨ ਅੰਮਰਵਲੋ ਆਈਆਰਐਮਐਸ ਦੇ ਵਿੱਚ ਕੰਮ ਕੀਤਾ ਗਿਆ ਜਿਹੜਾ ਮੁਲਾਜ਼ਮਾਂ ਦੀਆਂ ਤਨਖਾਹਾਂ ਦਾ ਦਾਫਸੀ ਆਨਲਾਈਨ ਕੀਤਾ ਗਿਆ ਜਿਹੜਾ ਮੁਲਾਜ਼ਮਾਂ ਦੇ ਸਰਵਿਸ ਰਿਕਾਰਡ ਸੀ ਜਿਹੜੇ ਕਈ ਵਾਰੀ ਮੁਲਾਜ਼ਮ ਜਿਹੜੇ ਬਹੁਤ ਸਾਰੀਆਂ ਸ਼ਿਕਾਇਤਾਂ ਕਰਦੇ ਸੀ ਕਿ ਸਾਡੇ ਸਰਵਿਸ ਬੁੱਕਾਂ ਜਿਹੜੀਆਂ ਲੱਭਦੀਆਂ ਨਹੀਂ ਕਿਉਂਕਿ ਉਹ ਮੈਨੂਅਲ ਸੀਗੀਆਂ ਉਹਦੇ ਵਿੱਚ ਸਾਡੇ ਇਨਕਰੀਮੈਂਟਰੇ ਕਈ ਵਾਰੀ ਕੋਈ ਡੈਥ ਕੇਸ ਆ ਜਾਂਦਾ ਸੀਗਾ ਉਹਦੇ ਵਾਰਿਸ ਨੂੰ ਨੌਕਰੀ ਦੇਣ ਲਈ ਉਹਦੇ ਵਿੱਚੋਂ ਰਿਕਾਰਡ ਜਿਹੜਾ ਖੁਰਦ-ਪੁਰ ਕਰਦਾ ਜਾਂਦਾ ਜਾਂ ਕਿਤੇ ਨਾ ਕਿਤੇ ਉਨੀ ਕੀ ਕੀਤੀ ਜਾਂਦੀ ਸੀ ਉਹਨਾਂ ਕੱਜਰ ਗ੍ਰਾਫੀ ਕੀਤੀ ਜਾਂਦੀ ਸੀ ਮੁਲਾਜ਼ਮ ਸ਼ਿਕਾਇਤ ਕਰਦੇ ਸੀ ਕਿ ਚੈਅ ਸਾਡੇ ਕੋਲੋਂ ਕੁਝ ਪੈਸੇ ਵੀ ਮੰਗਦੇ ਨੇ ਸੋ ਉਸ ਚੀਜ਼ ਨੂੰ ਦਰਸਤ ਕਰਨ ਲਈ ਕਿਉਂਕਿ ਬਹੁਤ ਸਾਲਾਂ ਦੀ ਕਈਆਂ ਸਰਧਾਕਾਂ ਤੋਂ ਇਹ ਮੁਲਾਜ਼ਮਾਂ ਦੀ ਕੰਪਲੇਂਟ ਸੀ ਸੋ ਅਸੀਂ ਇਹ ਜਿੰਨਾ ਵੀ ਰਿਕਾਰਡ ਸੀਗਾ ਮੁਲਾਜ਼ਮਾਂ ਦਾ ਕਾਰਪੋਰੇਸ਼ਨ ਦੇ ਵਿੱਚ ਮਿਊਸਪਲ ਕਾਰਪੋਰੇ ਉਹ ਸਾਰਾ ਜਿਹੜਾ ਆਨਲਾਈਨ ਕਰ ਦਿੱਤਾ ਹੈ ਜਿਹੜੀਆਂ ਤਨਖਾਹਾਂ ਵੀ ਆਨਲਾਈਨ ਪੈਣ ਗਿਆ ਜਿੰਨੇ ਸਰਵਿਸ ਰਿਕਾਰਡ ਹੈ ਸਰਵਿਸ ਬੁੱਕਾ ਨੇ ਉਹ ਸਾਰੀਆਂ ਜਿਹੜੀਆਂ ਨੇ ਕੰਪਿਊਟਰ ਦੇ ਉੱਤੇ ਚਾਰ ਦਿੱਤੀਆਂ ਗਈਆਂ ਡਾਟਾ ਜਿਹੜਾ ਚਾਰ ਦਿੱਤਾ ਗਿਆ ਤਾਂ ਕਿ ਕੱਲ ਨੂੰ ਕਿਸੇ ਵੀ ਮੁਲਾਜ਼ਮ ਦੀ ਖਜਲ ਖਰਾਬੀ ਨਾ ਹੋਏ ਔਰ ਉਹਦੀ ਲੋਟ ਸੋਟ ਨਾ ਆਏ ਸੋ ਅੱਜ ਮੇਰੇ ਮੈਂ ਧੰਨਵਾਦ ਕਰਦਾ ਇਹਨਾਂ ਦਾ ਇਹ ਮੇਰੇ ਕੋਲ ਆਏ ਨੇ ਸਾਰੇ ਮੁਲਾਜ਼ਮ ਜਥੇਦਾਨੀਆਂ ਦੇ ਵੀ ਲੋਕ ਔਰ ਸਰਪੰਚ ਪੰਚ ਸਾਹਿਬਾਨ ਵੀ ਬੜੇ ਮੌਜੂਦ ਲੋਕ ਆਏ ਨੇ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਇਹ ਸਾਡਾ ਫਰਜ਼ ਸੀ ਕਾਰਪੋਰੇਸ਼ਨ ਦਾ ਜੋ ਅਸੀਂ ਕੀਤਾ ਸੋ ਅਸੀਂ ਤੁਹਾਡੇ ਕਿਤੇ ਵੀ ਕੋਈ ਵੀ ਸਾਨੂੰ ਨਜ਼ਰ ਆਏਗਾ ਕੋਈ ਕਮੀ ਪੇਚੀ ਹੈ ਮੁਲਾਜ਼ਮਾਂ ਦੇ ਨਾਲ ਕਿਤੇ ਵੀ ਕੋਈ ਤਕਾ ਆ ਰਿਹਾ ਜਾਂ ਲੋਟ ਸੋਟ ਹੋ ਰਹੀ ਹੈ ਜਾਂ ਉਹਨਾਂ ਦੀ ਖਜਲ ਖਰਾਬੀ ਹੋ ਰਹੀ ਹੈ ਇਸੋ ਇਹੋ ਜੇ ਕੰਮ ਕਿਤੇ ਵੀ ਜਿੱਥੇ ਸਾਡੀ ਨਜ਼ਰ ਤੱਕ ਨਹੀਂ ਹੁੰਦੀ ਤੇ ਜਾਣ ਕੇ ਬਿਲਕੁਲ ਸਾਫ਼ ਸੁਥਰਾ ਪ੍ਰਸ਼ਾਸਨ ਜਿਹੜਾ ਦਿੱਤਾ ਗਿਆ ਹੈ ਦਿੱਤਾ ਜਾਏਗਾ ਇਹੀ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਕਨਵੀਨਰ ਕੇਜਰੀਵਾਲ ਸਾਹਿਬ ਔਰ ਸਾਡੇ ਸੀਐਮ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਸੋਚ ਹੈ ਉਹ ਸੋਚ ਨੂੰ ਜਿਹੜਾ ਪੰਜਾਬ ਦੇ ਉੱਤੇ ਲਾਗੂ ਕੀਤਾ ਜਾ ਰਿਹਾ ਔਰ ਉਹ ਮੁਲਾਜ਼ਮਾਂ ਦੀ ਖੱਜਲ ਖਰਾਬੀ ਲੋਕਸੋੜ ਜਿਹੜੀ ਹੈ ਉਹ ਠੀਕ ਕੀਤੀ ਗਈ ਹੈ ਬੰਦ ਕੀਤੀ ਗਈ ਹੈ ਬਦਲੀਆਂ ਨੇ ਰੁਟੀਨ ਚ ਹੁੰਦੀ ਆ ਰਹਿਦੀਆਂ ਨੇ ਜੀ ਜਿੱਥੇ ਵੀ ਸਾਨੂੰ ਕੋਈ ਦਿੱਕਤ ਆਏਗੀ ਭਾਵੇਂ ਉਹ ਮੁਲਾਜ਼ਮ ਦੇ ਖਿਲਾਫ ਕੋਈ ਐਕਸ਼ਨ ਲੈਣਾ ਪਵੇ ਕੁਝ ਵੀ ਕਰਨਾ ਪਵੇ ਉਹ ਅਸੀਂ ਕਰਦੇ ਰਹਿਨੇ ਆ ਜਿਹੜੀਆਂ ਬਦਲੀਆਂ ਨੇ ਉਹ ਰੁਟੀਨ ਚ ਹੁੰਦੀਆਂ ਜਾਂਦੀਆਂ ਰਹੇ ਗੱਲ ਇਹ ਹੈ ਕਿ ਇਹ ਸਾਡੀ ਡਿਊਟੀ ਹੈ ਸਾਡਾ ਫਰਜ਼ ਹੈ ਕਿ ਅਸੀਂ ਮਿਊਸਪਲ ਕਾਰਪੋਰੇਸ਼ਨ ਜਿਹੜੀ ਹੈ ਲੋਕਾਂ ਦੀ ਜਿਹੜੀ ਸਾਰਾ ਕੰਮ ਕਰਵਾਉਣੇ ਸ਼ਹਿਰ ਨੂੰ ਸੰਭਾਲਦੇ ਨੇ ਸਾਡੇ ਮੁਲਾਜ਼ਮ ਸਾਥੀ ਨੇ ਤੇ ਜੇ ਇਹਨਾਂ ਦੇ ਨਾਲ ਕੋਈ ਖੱਜਲ ਖਰਾਬੀ ਸਾਡੇ ਡਿਪਾਰਟਮੈਂਟ ਜਿਹੜਾ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਨਿਰਤ ਕਈ ਹੋਰ ਤਰ੍ਹਾਂ ਦੇ ਕੰਮ ਨੇ ਹੁੰਦੇ ਰਹਿੰਦੇ ਨੇ ਔਰ ਚੱਲੀ ਜਾਣਗੇ। ਬਿਲਕੁਲ ਤੁਹਾਨੂੰ ਸਵੱਛ ਜਿਹੜਾ ਪ੍ਰਸ਼ਾਸਨ ਮਿਲੇਗਾ। ਜਿਹੜਾ ਸਰਕਾਰੋਂ ਜਿਹੜੇ ਗਾਜੀ ਪਹਰੇਦੇ ਰਹੇ ਨੇ ਦੇ ਇਹ ਇੱਥੇ ਕਾਣੋ ਇਹਦਾ ਦੇਖੋ ਨਾ ਦੇ ਕੋਈ ਕਾਰਪੋਰੇਸ਼ਨ ਦਾ ਤੱਲਕ ਹੈ ਨਾ ਦੇ ਕਿਸੇ ਅਫਸਰ ਦਾ ਨਾ ਕਿਸੇ ਮੁਲਾਜ਼ਮ ਦਾ। ਇਹ ਤੇ ਲੈਣ ਵਾਲੇ ਨੂੰ ਚਾਹੀਦਾ ਗਲਤੀ ਤਾਂ ਲੈਣ ਵਾਲੇ ਦੀ ਇਹਦੇ ਵਿੱਚ ਕੋਈ ਧੱਕੇ ਨਾਲ ਤੇ ਕਿਸੇ ਨੂੰ ਕੋਈ ਪੈਸਾ ਦੇ ਕੇ ਨਹੀਂ ਆਉਂਦਾ ਤੇ ਜੇ ਉਹ ਆਪਣਾ ਦੇ ਆ ਕੇ ਜੇ ਉਹਦੇ ਨਾਲ ਕੋਈ ਰਜ਼ਾਇਦ ਉਹਦਾ ਕੋਈ ATM ਰੱਖਦਾ ਤੇ ਪੁਲਿਸ ਜੀ ਕੰਪਲੀਟ ਕਰੋ ਅਸੀਂ ਉਹ ਆ ਸਾਫ ਦਿਆਂਗੇ ਅਸੀਂ ਪੁਲਿਸ ਨੂੰ ਬਿਲਕੁਲ ਆਈ ਡੀਓ ਲੈ ਕੇ ਲੈ ਕੇ ਦੇ ਆਗੇ ਹੁਣ ਜੇ ਮੁਲਾਜ਼ਮ ਆਪ ਹੀ ਜਾ ਕੇ ਸਾਡੇ 100 ਵਾਰੀ ਰੋਕਣ ਦੇ ਬਾਵਜੂਦ ਵੀ ਆਪਰੇ ਵਿੱਚ ਕੋਈ ਲੈਣ ਦੇਣ ਕਰਦੇ ਉਹਦਾ ਜ਼ਿੰਮੇਵਾਰ ਤੇ ਕੋਈ ਕਾਰਪੋਰੇਸ਼ਨ ਨਹੀਂ ਹੈ ਮੈਂ ਸੋ ਤੁਹਾਡੇ ਰਾਇਸਾ ਇਹਨਾਂ ਮੁਲਾਜ਼ਮਾਂ ਨੂੰ ਮੈਂ ਬੇਨਤੀ ਕਰਦਾ ਭਾਈ ਆਪਣਾ ਸਿਸਟਮ ਆਪਣਾ ਘਰ ਚ ਲਾਓ ਕਾਰਪੋਰੇਸ਼ਨ ਨੂੰ ਵਧੀਆ ਤਨਖਾਹਾਂ ਵਾਲੇ ਜਿਹੜੀ ਤੁਸੀਂ ਗੱਲ ਕਹਿੰਦੇ ਏਟੀਐਮ ਦੀ ਉਹ ਮੁਲਾਜ਼ਮ ਕੋ ਦੱਸੋ ਕਿਸੇ ਨਾਲ ਕੋ ਨਜਾਇਜ਼ ਹੈ ਤੇ ਕਾਰਪੋਰੇਸ਼ਨ ਕੀ ਕਿਤੇ ਵੀ ਕੰਪਲੇਂਟ ਰਿਪਲਿਸ ਤੇ ਜਦੋਂ ਆ ਦੇਵਗੇ ਫਿਰ ਕੌਣ ਬਚਾਏਗਾ ਤੁਹਾਨੂੰ ਇਹ ਸਾਡੇ ਕਾਰਪੋਰੇਸ਼ਨ ਦੇ ਵਿੱਚ ਕੰਪਲੀਟ ਕਰਨ ਜਿਹੜੇ ਅੱਜ ਤੱਕ ਸਾਡੇ ਕੋਲ ਤੇ ਕੰਪਲੇਂਟ ਨਹੀਂ ਆਈ ਕੋਈ ਵੀ ਕਿ ਸਾਡੇ ਨਾਲ ਕਿਸੇ ਨਾਲ ਨਿਆ ਹੋਇਆ ਜਿਹੜੀਆਂ ਕੰਪਲੇਂਟਾਂ ਸੀ ਉਹ ਇਹ ਸੀਗੀਆਂ ਕਿ ਸਾਡੇ ਨਾਲ ਜਿਹੜੇ ਕਲਰਕ ਹੈਗੇ ਨੇ ਉਹ ਫਜ਼ਲ ਕਰਾਹੀ ਕਰਦੇ ਨੇ ਉਹ ਅਸੀਂ ਸਾਰਾ ਠੀਕ ਕਰ ਦਿੱਤਾ ਹੈ ਉਹ ਕੋਈ ਘਰ ਦੇ ਵਿੱਚ ਆਪਣਾ ਜਾ ਕੇ ਪ੍ਰਾਈਵੇਟਲੀ ਆਪਸੇ ਕੋਈ ਲੈਣ-ਦੇਣ ਕਰੇਗਾ ਕਾਰਪੋਰੇਸ਼ਨ ਉਹ ਦੇ ਕੀ ਕਰ ਸਕਦੀ ਹੈ ਜੇ ਆਪਣੇ ਪੈਰਾਂ ਤੇ ਆਪ ਕੋਈ ਕੁਹਾੜਾ ਮਾਰਨਾ ਹੀ ਚਾਹਦਾ ਹੈ ਕਰੋ ਤੋਰੀ ਪਿਆ ਮਾਰਨ ਤੇ ਇੱਕ ਨਗ ਬਜਾਏਗੀ ਦੱਸੋ ਨਾ ਕੋਈ ਵੀ ਕਿਸੇ ਨਾਲ ਕੋਈ ਵਿਆਜ ਤੇ ਲੈਂਦਾ ਜੋ ਕੋਈ ਕਰਦਾ ਉਹਦੇ ਆਪਣੇ ਕਟੇਰੀਅਨ ਨਾਲ ਆਪਣੀ ਜਗ੍ਹਾ ਤੇ ਜਾ ਕੇ ਲੈਂਦਾ ਤੁਹਾਨੂੰ ਵੀ ਕਰਦਾਂਗੇ ਭਾਈ ਜਿੰਨਾ ਕੋ ਗੰਦਾ ਵਾ ਉਹਦੇ ਵਿੱਚ ਹੀ ਆਪਣਾ ਗੁਜ਼ਾਰਾ ਜਰਾ ਵਧੀਆ ਕਰੋ ਇਹਨਾਂ ਚੱਕਰਾਂ ਦੇ ਨਾਮ ਪਾਉਂਦੇ ਆ ਵਾਹਿਗੁਰੂ ਜੀ ਕੀ ਫਤਿਹ ਜੀ ਇੱਕ ਨਾ ਬੜੀ ਢੇਰ ਤੋਂ ਮੁਸ਼ਕਲ ਚੱਲ ਰਹੀ ਸੀ ਜਿਹੜੇ ਕਿ ਸਫਾਈ ਕਰਮਚਾਰੀ ਆ ਉਹਨਾਂ ਨੂੰ ਤੰਗੀ ਆ ਰਹੀ ਸੀ ਇੱਕ ਦੇ ਉਹਨਾਂ ਦੀਆਂ ਸਮੇਂ ਸਿਰ ਤਨਖਾਹਾਂ ਨਹੀਂ ਸੀ ਪੈ ਰਹੀਆਂ ਤੇ ਚਲੋ ਜੇ ਉਹਨਾਂ ਦੀਆਂ ਤਨਖਾਹਾਂ ਨਹੀਂ ਸੀ ਪੈ ਰਹੀਆਂ ਉਹ ਵਿਆਜੀ ਪੈਸੇ ਲੈਂਦੇ ਸੀ ਕਿਉਂ ਨਹੀਂ ਸੀ ਲੈਂਦੇ ਉਹਨਾਂ ਨੇ ਸਰਕਾਰ ਅੱਗੇ ਮੰਗ ਰੱਖੀ ਸੀ ਪਹਿਲੇ ਨੰਬਰ ਤੇ ਤੇ ਸਰਕਾਰ ਅੱਗੇ ਮੰਗ ਰੱਖੀ ਸੀ ਵੀ ਸਾਡੀਆਂ ਤਨਖਾਹਾਂ ਨਹੀਂ ਪੈ ਰਹੀਆਂ ਚਲੋ ਮਾਨ ਸਰਕਾਰ ਨੇ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਕਰਤਾ ਵੀ ਜਿਹੜੀਆਂ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਤਨਖਾਹਾਂ ਕੱਟੀਆਂ ਜਾ ਰਹੀਆਂ ਉਹ ਮਿਲ ਰਹੀਆਂ ਉਹਨਾਂ ਦੇ ਅਕਾਊਂਟ ਦੇ ਵਿੱਚ ਤੇ ਉਹਨਾਂ ਦੇ ਅਕਾਊਂਟ ਦੇ ਆ ਜਿਹੜੀਆਂ ਤਨਖਾਹਾਂ ਸੀ ਉਹ ਕੱਟ ਕੇ ਆ ਰਹੀਆਂ ਸੀ ਇਹ ਵੀ ਸਾਨੂੰ ਸੰਗਤ ਨੇ ਆਣ ਕੇ ਜਿਹੜੇ ਸਫਾਈ ਕਰਮਚਾਰੀ ਆ ਉਹਨਾਂ ਨੇ ਸਾਨੂੰ ਆਣ ਕੇ ਦੱਸਿਆ ਕਿ ਸਾਡੀ ਜਿਹੜੀ ਤਨਖਾਹ ਉਹ ਕੱਟ ਕੇ ਆ ਰਹੀ ਆ ਤੇ ਉਹ ਚਲੋ ਮਾਨ ਸਰਕਾਰ ਅੱਗੇ ਉਹ ਵੀ ਬੇਨਤੀ ਰੱਖੀ ਆ ਉਹ ਵੀ ਪ੍ਰਮਾਣ ਹੋ ਗਈ ਆ ਤੇ ਦੂਸਰੇ ਨੰਬਰ ਤੇ ਜਿਹੜੇ ਕਿ ਵਿੱਚ ਕਰਪਟ ਅਫਸਰ ਨੇ ਉਹਨਾਂ ਨੇ ਜਾਨੀ ਕਿ ਜੇ ਮੰਨ ਲਓ ਵੀ ਕਿਸੇ ਕੋ ਵਿਆਜੀ ਪੈਸੇ ਲੈ ਲਿਆ ਤੇ ਉਹਨਾਂ ਦੇ ਏਟੀਐਮ ਰੱਖ ਲੈnde ਸੀ ਉਹਨਾਂ ਦੇ ਏਟੀਐਮ ਰੱਖਣ ਤੋਂ ਬਾਅਦ ਉਹਨਾਂ ਨੇ ਵਿਆਜੀਆਂ ਨੂੰ ਵਿਆਜੜੀਆਂ ਨੂੰ ਫੋਨ ਕਰਨਾ ਵੀ ਉਹਨਾਂ ਦੀ ਤਨਖਾਹ ਪੈਣ ਲੱਗੀ ਜਦ ਤੁਸੀਂ ਆੜ ਕੇ ਤੇ ਆ ਏਟੀਐਮ ਚੁੱਕੋ ਤੇ ਉਹਨਾਂ ਦੀਆਂ ਤਨਖਾਹਾਂ ਕਢਾਓ ਤੇ ਉਹ ਜਿਹੜਾ ਅਫਸਰ ਆ ਡ੍ਰੈਫਟ ਅਫਸਰ ਆ ਉਹ ਮਾਨ ਸਰਕਾਰ ਨੇ ਬਹੁਤ ਵਧੀਆ ਕੀਤਾ ਵੀ ਉਹਦੀ ਇੱਕਾ ਬਦਲੀ ਕਰਦੀ ਆ ਤੇ ਅਸੀਂ ਸਰਕਾਰ ਦਾ ਆਪਣੇ ਮੋਤੀ ਸਾਹਾ ਭਾਟਿਆ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਸਾਨੂੰ ਉਹਨਾਂ ਨੇ ਇੱਕ ਵਿਸ਼ਵਾਸ ਦਿਵਾਇਆ ਵਾ ਕਿ ਆਉਣ ਵਾਲੇ ਸਮਿਆਂ 'ਚ ਜਿਹੜਾ ਵੀ ਕੋਈ ਕਰਪਟ ਅਫਸਰ ਕੋਈ ਵੀ ਸਰਕਾਰੀ ਮੁਲਾਜ਼ਮ ਆ ਗਲਤ ਕਰਦਾ ਵਾ ਕਿਸੇ ਨਾਲ ਧੱਕਾ ਕਰਦਾ ਸਾਨੂੰ ਆਣ ਕੇ ਦੱਸੋ ਉਹਦੇ ਜਰੂਰ ਆਪਾਂ ਤੁਰੰਤ ਐਕਸ਼ਨ ਲਵਾਂਗੇ ਤੇ ਅਸੀਂ ਇਦਾਂ ਕਹਿੰਨੇ ਵੀ ਇਦਾਂ ਹੀ ਹੈ ਸਰਕਾਰ ਐਕਸ਼ਨ ਲੈਂਦੀ ਰਹੇ ਤੇ ਜੇ ਐਕਸ਼ਨ ਲੈਂਦੇ ਰਹਿਣਗੇ ਤੇ ਸਾਡਾ ਜਿਹੜਾ ਸੁਧਾਰ ਹੈ ਉਹ ਸਭ ਤੋਂ ਵਧੀਆ ਹੈ ਤੇ ਆਪ ਸਨਾਂ ਨੂੰ ਵੀ ਇਹ ਵਾ ਸਰਕਾਰੀ ਮੁਲਾਜ਼ਮਾਂ ਨੂੰ ਤੇ ਬੰਦੇ ਤੁਸੀਂ ਆਪ ਬਣੋ ਜੇ ਨਹੀਂ ਬਣਦੇ ਤੇ ਸਾਡੇ ਵਰਗੀ ਫੌਜ ਵੀ ਹੈਗੀ ਆ ਤੇ ਸਰਕਾਰ ਵੀ ਸਾਡੇ ਨਾਲ ਆ ਤੇ ਬੰਦੇ ਤੁਹਾਨੂੰ ਬਣਾ ਕੇ ਛੱਡਾਂਗੇ ਫਿਰ ਸਰਕਾਰ ਨੇ ਤੇ ਜਿਹੜਾ ਜੋਗ ਨਾਲ ਪਹਿਲਾਂ ਹੀ ਸਰਕਾਰ ਦੇ ਅੱਗੇ ਪੱਕਾ ਰੱਖਣਾ ਜੇ ਸਰਕਾਰ ਸਾਡਾ ਕਰੀ ਗਈ ਆ ਕਾਰਜ ਤੁਸੀਂ ਕਰੀ ਜਾਣਾ ਤੇ ਜੇ ਮੰਨ ਲਓ ਸਰਕਾਰ ਨੇ ਧੋਖਾ ਦੋਗੇ ਫੇਰ ਬਣਾਵੋਗੇ ਸਾਡੇ ਕੋ ਸਾਰੀਆਂ ਜੁਗਤੀਆਂ ਆਈਆਂ ਬੰਦੇ ਫੜਨ ਦੀਆਂ ਤੇ ਫੇਰ ਅਸੀਂ ਆਪਣੇ ਤਰੀਕੇ ਨਾਲ ਬੰਦੇ ਫੜ ਕੇ ਤੇ ਸਰਕਾਰ ਨੂੰ ਦੱਸਾਂਗੇ ਵੀ ਆ ਬੰਦੇ ਹੈਗੇ ਆ ਤੇ ਤੁਸੀਂ ਆਪੇ ਸਰਕਾਰ ਨੇ ਲਾਚ ਲਾ ਲਓ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਡੇ ਕੋਲ ਮਸਲਾ ਆਇਆ ਸੀ ਜਿਹੜੇ ਆ ਕਿ ਉਹਨਾਂ ਦੀਆਂ ਤਨਖਾਹਾਂ ਕੱਟ ਕੇ ਉਹਨਾਂ ਦੇ ਅਕਾਊਂਟ ਚ ਪੈ ਰਹੀਆਂ ਬਹੁਤ ਜਿਆਦੀਆਂ ਕੱਟ ਕੇ ਪੈ ਰਹੀਆਂ ਤੇ ਜਿੱਦਾਂ ਉਹਨਾਂ ਨੇ ਦੱਸਿਆ ਕਿਉਂਕਿ ਸਾਨੂੰ ਨਹੀਂ ਪਤਾ ਵੀ ਸਰਕਾਰ ਵੱਲੋਂ ਕਿੰਨੀ ਉਹਨਾਂ ਨੂੰ ਤਨਖਾਹ ਪੈ ਰਹੀ ਆ ਤੇ ਜਿਹੜੀ ਉਹਨਾਂ ਨੂੰ ਤਨਖਾਹ ਪੈ ਰਹੀ ਆ ਕੋ ਪੈ ਰਹੀ 7-8000 9000 ਦੇ ਕਰੀਬ ਹੈ ਤੇ ਸਰਕਾਰ ਵੱਲੋਂ ਤਨਖਾਹ ਜਿਹੜੀ ਆ ਉਹ ਪਤਾ ਨਹੀਂ ਉਹਨਾਂ ਨੂੰ ਵੀ ਕਿੰਨੀ ਪੈ ਰਹੀ ਆ ਉਹ ਵੀ ਨਹੀਂ ਉਹਨਾਂ ਨੂੰ ਪਤਾ ਵੀ ਕਿੰਨੀ ਪੈ ਰਹੀ ਸੀ ਹਾਂਜੀ ਇਹ ਜਿਹੜਾ ਮੇਨ ਮੁੱਦਾ ਵਾ ਵੀ ਜਿਹੜਾ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੰਨੀ ਤਨਖਾਹ ਪੈ ਰਹੀ ਆ ਜੋ ਮੋਤੀ ਜੀ ਤੁਹਾਡੀ ਗੱਲ ਕੀਤਾ ਬਹੁਤ ਹੋ ਗਿਆ ਕੀਤਾ ਕੋਈ ਸਰਕਾਰ ਨਹੀਂ ਕਰਦੀ ਜੋ ਉਹਨਾਂ ਨੇ ਕਰਦਾ ਵਾ ਇਹ ਧੱਕਾ ਹੁੰਦੇ ਦੇ ਗਰੀਬ ਲੋਕਾਂ ਨੇ ਕਿੰਨੇ ਪਰਿਵਾਰ ਨੇ ਜਿਹੜੇ ਅਫਸਰ ਦੀ ਏ ਵੀ ਇਹ ਕਾਹ ਰੱਖੀ ਜਾਵੇਗਾ ਜੀ ਜਿਹੜੇ ਬਦਲੀ ਹੋਈ ਹੈ ਜਿਨ੍ਹਾਂ ਨੇ ਰੋਡ ਚੱਲਦਾ ਆ ਰਿਹਾ ਕਿੰਨੇ ਸਾਲਾਂ ਤੋਂ ਇਹਨਾਂ ਸਭੀ ਪੁੱਛਗਿੱਛ ਕੀਤੀ ਜਾਵੇ ਇਹਨਾਂ ਨੇ ਬਹੁਤ ਗਰੀਬਾਂ ਦੇ ਜ਼ੁਲਮ ਕੀਤੇ ਨੇ ਅੱਗੇ ਫਿਰ ਨਹੀਂ ਦੁਆਇਆ ਤਾਂ ਕਿ ਐਡੀਐਮ ਨਾਲ ਜਾ ਕੇ ਲੋਕ ਜਿਹੜੇ ਦੂਜੇ ਨੇ ਦੇਖਣ ਤੇ ਉਹਨਾਂ ਕੋਲ ਆ ਕੇ ਦੇਖਣ ਜੇ ਮੈਂ ਘਰ ਤੱਕ ਪਹੁੰਚੀ ਪਹਿਲਾਂ ਘਰ ਜਿਹੜੇ ਘਰ ਪਹੁੰਚ ਜਨਾਂ ਤੇ ਜਿਹੜਾ ਇਹਨਾਂ ਨੇ ਕਰਤਾ ਬਹੁਤ ਵਧੀਆ ਕੀਤਾ ਹੈ ਵੀਰ ਵੀਰ ਅੰਦਰੀ ਇੰਕ ਵਰਗੀ ਕੀਤੀ ਜਾਵੇ